ਐਨਜੀਓ ਵੱਲੋਂ ਸ਼ਹਿਰ ਦੇ ਵਿੱਚ ਵਿਵਸਥਾ ਨੂੰ ਦਰੁਸਤ ਬਣਾਉਣ ਦੇ ਲਈ ਕੀਤੇ ਜਾ ਰਹੇ ਯਤਨਾਂ ਦੀ ਪ੍ਰਸ਼ੰਸਾ ਕਰਦੇ ਹੋਏ ਡਿਪਟੀ ਕਮਿਸ਼ਨਰ ਵਰਿੰਦਰ ਕੁਮਾਰ ਸ਼ਰਮਾ ਦੇ ਵੱਲੋਂ ਬਚਤ ਭਵਨ ਵਿਖੇ ਲੁਧਿਆਣਾ ਦੇ ਐਨਜੀਓ ਦੀ ਇੱਕ ਕਾਮਨ Website ਲਾਂਚ ਕੀਤੀ ਗਈ। ਇਸ ਤਰ੍ਹਾਂ ਉਹਨਾਂ ਨੇ ਐਨਜੀਓ ਮੇਲੇ ਦੇ ਸੰਬੰਧ ਦੇ ਵਿੱਚ ਇੱਕ ਵੀਡੀਓ Song ਵੀ ਰਿਲੀਜ਼ ਕੀਤਾ। ਡਿਪਟੀ ਕਮਿਸ਼ਨਰ ਵਰਿੰਦਰ ਕੁਮਾਰ ਸ਼ਰਮਾ ਨੇ ਦੱਸਿਆ ਕਿ ਸ਼ਹਿਰ ਦੇ ਵਿੱਚ ਵਿਵਸਥਾ ਨੂੰ ਕਾਇਮ ਰੱਖਣ ਦੇ ਲਈ ਐਨਜੀਓ ਦੇ ਵੱਲੋਂ ਅਹਿਮ ਭੂਮਿਕਾ ਨਿਭਾਈ ਜਾ ਰਹੀ ਹੈ। ਉਹਨਾਂ ਦੱਸਿਆ ਕਿ ਐਨਜੀਓ ਨੂੰ ਕਾਮਨ ਪਲੇਟਫਾਰਮ ਤੇ ਲਿਆਉਣ ਦੇ ਲਈ Website ਲਾਂਚ ਕੀਤੀ ਗਈ ਹੈ। ਇਸ ਦੇ ਨਾਲ ਹੀ ਇਸੇ ਤਰ੍ਹਾਂ 27 ਫਰਵਰੀ ਨੂੰ ਰੋਜ਼ ਗਾਰਡਨ ਵਿਖੇ ਹੋਣ ਵਾਲੇ ਐਨਜੀਓ ਮੇਲੇ ਦੇ ਸੰਬੰਧ ਦੇ ਵਿੱਚ ਇੱਕ ਵੀਡੀਓ Song ਵੀ ਰਿਲੀਜ਼ ਕੀਤਾ ਗਿਆ। ਲਗਾਤਾਰ ਵੱਧ ਰਹੇ ਕਰੋਨਾ ਸੰਕਰਮਣ ਨੂੰ ਦੇਖਦੇ ਹੋਏ ਉਹਨਾਂ ਕਿਹਾ ਕਿ ਪ੍ਰਸ਼ਾਸਨ ਇਸ ਦੇ ਲਈ ਪੂਰੀ ਤਰ੍ਹਾਂ ਤਿਆਰ ਹੈ।
ਨਿਊਜ਼ ਦੀ ਟੀਮ ਨੂੰ ਇੱਕ ਬਹੁਤ ਵਧਾਈ ਦਿੰਦਾ ਔਰ ਇਸ ਦੇ ਨਾਲੋਂ ਨਾਲ 27 ਤਰੀਕ ਨੂੰ ਰੋਜ਼ ਗਾਰਡਨ ਦੇ ਵਿੱਚ ਸਾਰੇ ਐਨਜੀਓਜ਼, ਲਗਭਗ 40 ਤੋਂ ਲੈ ਕੇ 50 ਤੱਕ ਐਨਜੀਓਜ਼ ਆਉਣਗੇ ਲੁਧਿਆਣੇ ਦੇ। ਉਹਨਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਇੱਕ ਰੋਜ਼ਾ ਮੇਲੇ ਦਾ ਆਯੋਜਨ ਇਹ ਕਰ ਰਹੇ ਨੇ। ਲੋਕਾਂ ਨੂੰ ਜਿੱਥੇ ਸ਼ੋਕੇਸ ਹੋਏਗਾ ਐਨਜੀਓਜ਼ ਦਾ ਕੰਮ, ਉੱਥੇ ਹੀ ਐਨਜੀਓਜ਼ ਨੂੰ ਇੱਕ ਦੂਜੇ ਦੀ ਸਟਰੈਂਥ ਦਾ ਪਤਾ ਚੱਲੇਗਾ। ਔਰ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਦੋ ਐਨਜੀਓ ਹੈ ਹੀ ਨਾਨ ਗਵਰਨਮੈਂਟ ਹੈ, ਸਾਡਾ ਸਿੱਧਾ ਇਸ ਰੋਲ ਨਹੀਂ, ਬਟ ਐਜ਼ ਏ ਫੈਸਿਲਿਟੇਟਰ, ਔਰ ਅਸੀਂ ਵੀ ਰੈਦਰ ਇਹਨਾਂ ਤੋਂ ਲਾਭ ਉਠਾਵਾਂਗੇ। ਬਹੁਤ ਸਾਰੇ ਲੋੜਵੰਦ ਸਾਡੇ ਕੋਲ ਆਉਂਦੇ ਨੇ, ਤੰਤਰ ਰਾਹੀਂ ਜਿਹੜੀ ਸਹਾਇਤਾ ਮਿਲਦੀ ਹੈ ਪਰ ਬਹੁਤ ਲੇਟ ਮਿਲਦੀ ਹੈ, ਕਈ ਵਾਰੀ ਅਸੀਂ ਨਹੀਂ ਵੀ ਦੇ ਪਾਉਂਦੇ ਬਜਟਰੀ ਕੰਸਟ੍ਰੇਂਟਸ ਕਰਕੇ। ਇਹਨਾਂ ਦੇ ਆਉਣ ਨਾਲ ਸਾਨੂੰ ਵੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਮਦਦ ਹੋਏਗੀ ਤਾਂ ਗਰੀਬ ਲੋਕਾਂ ਤੱਕ ਅਸੀਂ ਪਹੁੰਚ ਸਕੀਏ। ਮੈਂ ਇਸ ਕੰਮ ਦੇ ਲਈ ਇਹਨਾਂ ਨੂੰ ਵਧਾਈ ਵੀ ਦਿੰਦਾ, ਸ਼ਾਬਾਸ਼ੀ ਵੀ। ਉਹ ਕਰੋਨਾ ਦੇ ਕੇਸ ਵਧੇ ਨੇ, ਪਰ ਐਸੀ ਕੋਈ ਅਲਾਰਮਿੰਗ ਗੱਲ ਨਹੀਂ ਹੈ। ਪਹਿਲਾਂ ਸਾਡੇ ਇੱਕ ਦਿਨ ਦੇ 600 700 ਤੱਕ ਵੀ ਕੇਸ ਆਉਂਦੇ ਰਹੇ ਹੈ। ਹੁਣ ਵੱਧ ਕੇ ਉਹਨਾਂ ਦੀ ਸੰਖਿਆ 40 ਤੋਂ ਲੈ ਕੇ ਇੱਕ ਦਿਨ 52 53 ਤੱਕ ਚਲੇ ਗਏ ਸੀ। ਬਟ ਜੋ ਐਵਰੇਜ ਪਹਿਲਾਂ 30 ਸੀਗੇ, ਜੇ ਐਵਰੇਜ 60 ਹੋ ਜੇ, ਡਬਲ ਹੋ ਜੇ, ਤਾਂ ਸਾਡੇ ਲਈ ਇੱਕ ਚਿੰਤਾ ਦੀ ਗੱਲ ਹੈਗੀ ਹੈ। ਬਟ ਜਿੱਥੋਂ ਤੱਕ ਹਸਪੀਟਲ ਦੀ ਤਿਆਰੀ ਦੀ ਗੱਲ ਹੈ, ਅੱਜ ਮੈਂ ਰਿਵਿਊ ਕੀਤਾ, 1500 ਬੈੱਡ ਸਾਡੇ ਕੋਲ ਪ੍ਰਾਈਵੇਟ ਤੇ ਸਰਕਾਰੀ ਚ ਮਿਲਾ ਕੇ ਅਵੇਲੇਬਲ ਨੇ। ਉਹਨਾਂ ਚੋਂ ਸਿਰਫ ਅਜੇ 37 38 ਬੈੱਡ ਭਰੇ ਹੋਏ ਨੇ। ਐਵੇਂ ਜੇਕਰ ਵੈਂਟੀਲੇਟਰ 147 ਅਵੇਲੇਬਲ ਨੇ, ਉਹਨਾਂ ਚੋਂ ਸਿਰਫ ਦੋ ਭਰੇ, 145 ਅਵੇਲੇਬਲ ਨੇ। ਅਸੀਂ ਆਪਦੀ ਜਿਹੜੀ ਟੈਸਟਿੰਗ ਹੈ, ਐਵਰੇਜ ਪਹਿਲਾਂ 2000 ਦੇ ਕਰੀਬ ਚੱਲ ਰਹੀ ਸੀ, ਉਹਨੂੰ ਵਧਾ ਕੇ ਕੱਲ੍ਹ 3300 ਕਰਤਾ। ਮੈਂ ਉਹਨੂੰ ਟੈਸਟਿੰਗ ਨੂੰ ਹੋਰ ਵਧਾ ਕੇ 4000 ਤੱਕ ਕਰਨ ਲਈ ਕਿਹਾ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, SMZ News.